ਨਾਮ ਤੁਹਾਡਾ ਮੇਰਾ ਨਾਮ ਦਰਿੰਦਰ ਫਰਮਾਜੀ ਮੈਂ ਇਹਾ ਪਰ ਕਾਫੀ ਟਾਈਮ ਸਾਰ ਰਹਾ ਮੇਰੇ ਕੋ 12 ਸਾਲ ਹੋ ਗਏ ਅੱਜ ਚੋਰੀ ਘਟਨਾ ਹੋ ਗਈ ਜਿੰਨੇ ਵਜੇ ਹੋਈ ਹੈ ਇਹ ਹੋਈ ਨਹੀਂ ਕੀ ਹੋਈ ਚੋਰੀ ਚੋਰੀ ਇਹਾ ਪਰ ਜੀ ਮੈਂ ਸਵੇਰੇ ਅੰਦਰੇ ਮੈਂ ਬਿਠਾ ਹੋਆ ਥਾ ਔਰ ਇਹ ਹੋਣਾ 10:30 ਤੇ 11 ਦੇ ਵਿੱਚ ਮਤਲਬ ਮੈਂ ਸਭ ਇਹੀ ਪਰ ਬਿਠਾ ਹੋਆ ਅੰਦਰ ਹੀ ਬਿਠਾ ਹੋਆ ਥਾ ਕੋਈ ਮੇਰੇ ਕੋ ਆਇਆ ਥਾ ਦੇਖਣ ਕੇ ਲੇ ਸੇਵਟੋ ਦੇਖਣ ਕੇ ਲੇ ਫਿਰ ਮੈਂ ਫਿਰ ਮਿਸਿਸ ਦਾ ਫੋਨ ਆਇਆ ਕਰਦਾ ਨਾਸ਼ਤਾ ਕਰਨ ਆਜੋ ਪਿੱਛੇ तो फिर मैं यहीं पर रहा कुछ देर फिर उसके बाद सफाई फूल फाल उठा के मतलब चलो साइड में कर लिए कि चलो जल चढ़ाने वाले कोई दिक्कत ना हो फिर सफाई करने के बाद मैं अंदर चला गया दस को मिनट खाना नाश्ता नाश्ता करने फिर जब मैं बाहर आया फूल फाल उठाने लगा फिर मैं देखा चांदी यह यह तो है यहाँ पर कैमरे चल रही है आपने जी यहाँ पर कैमरे जो चलते हैं वो यहाँ पर अंदर है सोए बड़े बड़े सारें कटी हुई चुन की सारी और पहले भी ठीक रहा दो तीन बार ठीक करा लिए फिर दूसरी बात ये कि मैं जिसको बोलता हूँ जिस तरह कमेटी को बोल लो यहाँ पे लेडीजों का है उनको मैं दो तीन बार बोल दिया कि यहाँ पर मतलब जो मैनेजमेंट ठीक कर लो अब अकेला मैं भी क्या करूँ ठीक है मेरा काम है सेवा करना मंदिर खोलना बंद करना तो आरती पूजा करना फिर बाकी जो कमेटी थी कमेटी कोई भी काम ही साथ नहीं देती कि क्या करना कहाँ पर क्या फर्ज है क्योंकि जितने साल बाबा जी मरे हुए हो गए जो उनको बाबा जी के समाधि लिए हुए हो गए उनको दस साल हो गया आज उसको बाद किसी ने भी सुध नहीं ली कि मंदिर से की जाएगा की नहीं करना की करना नहीं करना किसी ने भी एक तो बार ही नहीं पूछा मतलब आप ये बात कह रहे हो जी जिम्मेवार हाँ जी जिम्मेवार है बिल्कुल है जी क्योंकि मेरे साथ कोई नहीं देता अकेला आदमी क्या करेगा क्योंकि साथ देना जरूरी है और मैं उनको कई बार बोला कि ध्यान यहाँ पर गेट टूटा हुआ है उनको लगवा लो यहाँ पे कैमरे कई बार मैं बोला कि ये चेंज कराने वाले कैमरे हैं इनको चेंज करवा लो किसी ने बात मानी नहीं फिर चलो इसका नतीजा व्यक्ति शकी व्यक्ति देखो यहाँ पर अभी साउंड का मायना भी है जी अब कौन किस तरह आ रहा है कैसे आ रहा है किस क्योंकि किसी पर लिखा तो नहीं है कि ये चोर है अब हमारा काम बैठने का देखने का ही है और पूजा करवाने का है फिर पचास लोग आ रहे हैं कोई, है, कोई आ रहा है कोई जा रहा है फिर आए तो हमने सक एक बंदा आया था वो परना लपेट के आया था और उसको मैं देखा भी वो बाहर भी चला गया अब उसको बाद दोबारा आया फिर मैं नाश्ता करने का उसी टाइम उसने ये काम कर लिया होना ਜੀ ਨਮਸਕਾਰ ਜੀ ਜੈ ਸ਼ੀਰામ ਜੀ ਮੈਂ ਰਮਨ ਵਡੇਰਾ ਪ੍ਰਧਾਨ ਸ਼ਿਵ ਸੈਨਾ ਬੱਬੀ ਯਾਰ ਮੰਦਿਰ ਦੇ ਵੀ ਇੱਕ ਸਟੋਰੀ ਹੋਈ ਹੈ ਕੀ ਕਹਿਣਾ ਚਾਹੁੰਦੇ ਬਿਲਕੁਲ ਬਹੁਤ ਮੰਦਭਾਗੀ ਘਟਨਾ ਜੀ ਜਿਨ੍ਹਾਂ ਨੇ ਵੀ ਇਹ ਕੀਤੀ ਹੈ ਇੱਕ ਦੋਨੋਂ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਸਭ ਤੋਂ ਵੱਡੀ ਗੱਲ ਇਹ ਕਿ ਸਾਡੀ ਉਹ ਆ ਸਾਡੇ ਇੱਥੇ ਦੀ ਕਮੇਟੀ ਦੀ ਸਾਡੇ ਪੰਡਤ ਜੀ ਦੀ ਦੇਖੋ ਜੇ ਮਹੀਨੇ ਦੇ ਕੈਮਰੇ ਬੰਦ ਨੇ ਤੇ ਆਪਾਂ ਕਿਉਂ ਨਹੀਂ ਕੈਮਰੇ ਠੀਕ ਕਰਾ ਦੇ ਕੱਲੋਂ ਇੱਥੇ ਕੋਈ ਵੱਡੀ ਛੋਟੀ ਵਾਰਦਾਤ ਹੋ ਜਾਵੇ ਕੋਈ ਮੂਰਤੀ ਖੰਡਿਤ ਕਰ ਜਵੇ ਫੇਰ ਅਸੀਂ ਸੜਕਾਂ ਤੇ ਇਸੋਂ ਪਹਿਲਾਂ ਹੀ ਅਸੀਂ ਚੌਕਸ ਹੋ ਜਾਈਏ ਕਿ ਜਿਨੇ ਚੋਰੀ ਕੀਤੀ ਆ ਆਪਾਂ ਉਹਨੂੰ ਵੀ ਫੜੀਏ ਤੇ ਇੱਥੇ ਦੀ ਜਿਹੜੀ ਕਮੇਟੀ ਆ ਉਹਨੂੰ ਕੈਮਰੇ ਵਗੈਰਾ ਸਾਰਾ ਕੁਝ ਠੀਕ ਕਰਾਉਣਾ ਚਾਹੀਦਾ ਜਿਹੜੇ ਇੱਥੇ ਪੰਡਤ ਜੀ ਨੇ ਉਹਨਾਂ ਨੂੰ ਪੂਰਾ ਧਿਆਨ ਦੇਣਾ ਕਿਉਂ ਹੋਇਆ ਤਾਂ ਚਿੱਟਾ ਦਿਨ ਆ ਆਪਾਂ ਕਹੀਏ ਨਾ ਕੋਈ ਰਾਤ ਦੇ ਹਨੇਰੇ 'ਚ ਕਰ ਗਿਆ ਜੀ ਚਲੋ ਪਤਾ ਨਹੀਂ ਲੱਗਾ ਪੰਡਤ ਜੀ ਸੁੱਤੇ ਪਏ ਸੀ ਸਵੇਰੇ 9 ਵਜੇ ਦੀ ਘਟਨਾ ਹੋਵੇ ਅੱਜ ਕੱਲ ਸੌਣ ਦਾ ਮਹੀਨਾ ਹੋਵੇ ਹਰੇਕ ਮੰਦਿਰਾਂ 'ਚ ਰਸਨੇ ਛੋਟੇ ਤੋਂ ਲੈ ਕੇ ਛੋਟਾ ਵੱਡੇ ਤੋਂ ਵੱਡਾ ਅੱਜ ਦੇ ਦਿਨਾਂ 'ਚ ਆ ਕੇ ਭੋਲੇ ਨਾਮ ਦੇ ਜਲ ਚੜਾਉਂਦਾ ਤੇ ਉਸੇ ਦਿਨ ਅੱਜ ਭੋਲੇਨਾਥ ਦੇ ਵਸਤਰ ਉਤਾਰ ਨੇ ਚਾਂਦੀ ਦਾ ਜਿਹੜਾ ਉਹਨਾਂ ਦੇ ਉੱਪਰ ਚੜਿਆ ਹੋਇਆ ਕਵਰ ਉਤਾਰ ਕੇ ਲੈ ਕੇ ਜਾਣਾ ਬਹੁਤ ਹੀ ਮੰਦਭਾਗੀ ਘਟਨਾ ਆ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹ ਜਿਹੜੇ ਵੀ ਜੰਦੇ ਅੰਸਰ ਨੇ ਇਹ ਕੰਮ ਕੀਤਾ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਦੀਆਂ ਹਸਲਖਾਂ ਦੇ ਪਿੱਛੇ ਸਿੱਟਿਆ ਜਾਵੇ ਚੋਰੀ ਨਹੀਂ ਹੈ ਜੀ ਚੋਰੀ ਇਹ ਕਹਿੰਦੇ 2 ਕਿਲੋ ਦਾ ਸੀਗਾ ਜੀ ਚਾਂਦੀ ਦਾ ਉਹ ਜਿਹੜਾ ਪਤਰਾ ਸੀਗਾ ਨਾ 2 ਕਿਲੋ ਦਾ ਸੀਗਾ ਚਾਂਦੀ ਦਾ ਜਿੰਨ ਕਿ 1.5 ਤੋਂ 2 ਲੱਖ ਰੁਪਏ ਦਾ ਨੁਕਸਾਨ ਤਾਂ ਹੈਗਾ ਹੀ ਆ ਗੱਲ ਪੈਸੇ ਦੀ ਨਹੀਂਗੀ ਜੀ ਇੱਥੇ ਇਥੇ ਸਿਰਫ ਇਹ ਆ ਕਿ ਕੱਲ ਨੂੰ ਕੋਈ ਸਾਡੀ ਭੋਲੇनाथ ਦੀ ਮੂਰਤੀ ਖੰਡਿਤ ਕਰ ਜਾਂਦਾ ਫੇਰ ਕੌਣ ਜਨਾਵਾਰ ਸੀ ਉਹ ਸਮੇਂ ਮੌਜੂਦ ਨਹੀਂ ਸੀ ਕਿ ਨਹੀਂ ਕੋਈ ਮੰਦਿਰ ਦੇ ਵਿੱਚ ਪੰਡਤ ਜੀ ਕਹਿੰਦੇ ਮੈਂ ਅੰਦਰ ਬੈਠਾ ਸੀ ਮੈਨੂੰ ਪਤਾ ਹੀ ਨਹੀਂ ਲੱਗਿਆ ਉਹ ਜਿਹੜਾ ਮੰਦਿਰ ਆਇਆ ਸੰਗੜੀ ਬਾਪੂ ਜੀ ਬਣਿਆ ਹੋਇਆ ਬਹੁਤ ਪੁਰਾਣਾ ਪ੍ਰਾਚੀਨ ਮੰਦਿਰ ਇੱਥੇ ਹਾਂਜੀ ਪੰਡਤ ਜੀ ਅੰਦਰ ਬੈਠੇ ਸੀਗੇ ਉਹਨਾਂ ਕੋਈ ਆਏ ਹੋਏ ਸੀ ਪੁੱਛ ਮਛਈਆ ਕਰਨ ਵਾਲੇ ਤੇ ਉਹ ਉਧਰ ਸੀਗੇ ਉਹ ਮਗਰੋਂ ਆਪਣਾ ਕੰਮ ਕਰ ਗਿਆ ਉਹ ਕਹਿੰਦੇ ਕੋਈ ਬੁੱਕਲ ਚ ਆਇਆ ਸੀਗਾ ਤੇ ਨਸ਼ਈ ਹੋਣਾ ਜਾਂ ਕੁਝ ਵੀ ਹੋਣਾ ਵਾ ਮੈਂ ਤਾਂ ਇੱਕ ਅਪੀਲ ਕਰਦਾ ਪ੍ਰਸ਼ਾਸਨ ਨੂੰ ਇਹ ਜਿਹੜਾ ਵੀ ਸੀ ਇਹਨਾਂ ਨੱਥ ਪਾਈ ਜਾਵੇ ਇਹਨੂੰ ਸਲੱਖਾਂ ਦੇ ਪਿੱਛੇ ਸਟਿਆ ਜਾਵੇ ਤਾਂ ਕਿ ਅਗਰ ਦੋ ਐਸੀ ਕੋਈ ਵੀ ਘਟਿਆ ਨਾ ਹੋਵੇ ਕੀ ਨਾਮ ਹੈ ਤੁਹਾਡਾ ਜੀ ਮੈਂ ਅਸਾਂ ਨਹੀਂ ਦੁਆ ਜੈ ਭੋਲੇ ਨਾਰਜ ਜੀ ਅੱਜ ਜਿਹੜਾ ਸ਼ਿਵ ਮੰਦਰ ਚੰਡੀ ਆਪਣੇ ਡੱਬੀਆ ਰੋੜਾ ਉਹਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਸਾਨੂੰ ਪਤਾ ਲੱਗਿਆ ਹੁਣੇ ਵੀ ਜਿਹੜੇ ਸਾਡੇ ਭੋਲੇ ਨਾਰਜ ਜੀ ਦੇ ਵਸਤਰ ਤੇ ਉਹਦੇ ਤੇ ਜਿਹੜਾ ਚਾਂਦੀ ਦਾ ਪਤਰਾ ਚੜਿਆ ਸੀਗਾ ਉਹ ਕੋਈ ਇਥੋਂ ਲਾਗੇ ਲੈ ਗਿਆ ਇਹ ਬਹੁਤ ਹੀ ਮੰਦਭਾਗੀ ਹੈ ਏਡੀ ਸੰਗੜੀ ਆਬਾਦੀ ਦੇ ਵਿੱਚ ਔਰ ਦਿਨ ਦੇ ਹਾਰੇ 9:30 ਤੋਂ 10:00 ਦੇ ਵਿੱਚ ਵਿੱਚ ਇਹ ਹੋਣਾ ਬਹੁਤ ਮਾੜਾ ਹੈ ਸਾਵਣ ਦਾ ਚਾਲਾ ਚੱਲ ਰਿਹਾ ਲੋਕ ਮੰਦਰਾ ਜੀ ਨੇ ਰਾਸੇ ਨੇ ਪਰ ਫਿਰ ਵੀ ਇਹ ਹੋਇਆ ਹੈ ਬਹੁਤ ਬੰਦ ਭਾਗਾ ਬਹੁਤ ਮਾੜਾ ਹੋਇਆ ਜੀ ਸੁਪਿਆ ਤਰ ਕੱਢਦੇ ਹਾਂ ਅੱਜ ਸਾਥ ਇਹੀ ਮੰਦਰ ਨੂੰ ਕੱਢਦੇ ਹਾਂ ਹਾਂ ਜੀ ਕਿ ਕਿ ਸੰਭਲਣ ਵਾਲੀ ਵਲ ਇਹ ਜੇ ਕਲਾਮਾ ਹੁੰਦੀ ਤੁਸੀਂ ਕਿ ਇਹਦੇ ਪ੍ਰੋਜੈਕਸ਼ਨ ਲਓਗੇ ਜਾਂ ਤੁਸੀਂ ਕੋਈ ਕੈਮਰਾ ਠੀਕ ਕਰਵਾਉਣ ਵੱਲ ਧਿਆਨ ਦੇਵੋ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਪਤਾ ਲੱਗਿਆ ਵੀ ਮਹੀਨਾ ਹੋ ਗਿਆ ਕਹਿੰਦਾ ਕੈਮਰਾ ਖਰਾਬ ਸਾਨੂੰ ਨਾ ਪੰਡਾ ਜੀ ਨੇ ਦੱਸਿਆ ਨਾ ਕਿਸੇ ਨੇ ਦੱਸਿਆ ਮੇਰੇ ਵਾਰਚ ਵੀ ਇਹ ਮੰਦਰ ਪੈਂਦਾ ਪਰ ਗੱਲ ਇਹ ਵੀ ਜੇ ਪ ਦੱਸੂਗਾ ਕਿ ਤਾਂ ਹੀ ਪਤਾ ਲੱਗੂਗਾ ਸਾਨੂੰ ਕਿ ਇਹ ਦੱਸਿਆ ਨਹੀਂ ਪਰ ਅੱਗੇ ਤੋਂ ਅਸੀਂ ਇਸ ਚੀਜ਼ ਦਾ ਬਹੁਤ ਧਿਆਨ ਰੱਖਾਂਗੇ ਵੀ ਜਿਹੜਾ ਮੰਦਰਾਂ ਦੇ ਵਿੱਚ ਅਸੀਂ ਸਾਰੇ ਬਾਕੀ ਮੰਦਰਾਂ ਚ ਵੀ ਅਸੀਂ ਇਹ ਕਿਆਰਾਂਗੇ ਵੀ ਕੈਮਰੇ ਸਾਰੇ ਚੱਲਦੇ ਨੇ ਤੇ ਕਮੇਟੀ ਨਾਲ ਵੀ ਸਾਡੇ ਜਿਹੜੀ ਇੱਥੇ ਕਮੇਟੀ ਬਣੀ ਜਿਆ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਗੱਲ ਕਰਾਂਗੇ ਵੀ ਇਹ ਜਿਹੜਾ ਜਿਹੜਾ ਕੰਮ ਨੇ ਹੋਣੇ ਚਾਹੀਦਾ ਕਿਉਂਕਿ ਇਹ ਡਿਊਟੀ ਲੱਗਣੀ ਜਿਹੜੀ ਮੰਦਰ ਦੇ ਵਿੱਚ ਚੋਰੀ ਹੋਣਾ ਬਹੁਤ ਮੰਦ ਭਾਗੀ ਆ ਜਿਵੇਂ ਕਿ ਹੁਣ ਤਾਂ ਚੰਦ ਦੇ ਪਤਨ ਲੱਗੇ ਆ ਇੱਕ ਖੰਡ ਵੀ ਕਰ ਹਾਂ ਫਿਰ ਦੇਖੋ ਫਿਰ ਕਿੰਨੀ ਵੱਡੀ ਮਾੜੀ ਗੱਲ ਹੋਣੀ ਸੀ ਸਾਡੇ ਧਰਮ ਦਾ ਬਹੁ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਆ ਕਿ ਜਿਹੜਾ ਹੁਣੇ ਕੰਮ ਹੋਇਆ ਇਹਦੀ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਸਾਰੇ ਕੈਮਰੇ ਚੈੱਕ ਕਰਕੇ ਇਹਨੂੰ ਬੰਦੇ ਨੂੰ ਫੜਿਆ ਜਾਵੇ ਜਿਹਨੇ ਇਹ ਕੰਮ ਕੀਤਾ। ਹਨੀ ਵੀਰੇ 2 ਮਿੰਟ ਕੀ ਨਾਮ ਤੁਹਾਡਾ? ਆਹ ਆਹ ਸਾਰੇ ਸੇਠਾਣੇ ਸਮਰਾਲੇ ਤੋਂ ਇਹ ਤੇ ਡੱਬੀ ਬਾਜ਼ਾਰ ਦੇ ਰਮੇਸ਼ਵਰ ਮੰਦਿਰ ਵੀ ਚੋਰੀ ਹੋ ਗਈ। ਸਾਨੂੰ 11:40 ਦੇ ਪਤਾ ਲੱਗਿਆ ਤੇ ਕਰੀਬ 10:00 ਵਜੇ ਜਿਹੜਾ ਵਾਰਦਾਤ ਹੋਈ ਹੈ ਜੀ ਅਸੀਂ ਸੰਤ ਤਬਦੀਸ਼ ਕਰ ਰਹੇ ਆ ਜੋ ਵੀ ਆ ਗਿਆ ਸਾਹਮਣੇ ਤੁਸੀਂ ਤੁਹਾਡਾ ਫਸਲਾ ਦੇ ਨੂੰ ਜਿਵੇਂ ਕਿ ਮੰਦਰ ਦੇ ਕੈਮਰੇ ਬਹੁਤ ਦਿਨ ਤੋਂ ਖਰਾਬ ਨੇ ਇਹ ਕਹਿੰਦਾ ਪਿੰਡ ਵੀ 3 ਮਹੀਨੇ ਤੋਂ ਖਰਾਬ ਹੈ ਆਦੋਂ ਅਸੀਂ ਹੋਰ ਵੀ ਕੈਮਰੇ ਕੀ ਆਵੇ ਹੈ ਨਹੀਂ ਇਹ ਕਿਹੋ ਜਿਹੀ ਚੋਰੀ ਕੀ ਰਿਹਾ ਉਹਦਾ ਅੱਧਾ ਪੌਣਾ ਕਿਲੋ ਕੋ ਚਾਂਦੀ ਦਾ ਦੱਸ ਰਿਹਾ ਹੈ ਥੰਡੇ 150 ਕਿਲੋ ਕਹਿ ਰਹੇ ਹੈ ਥੰਡੇ ਦਾ ਕਿੰਨਾ 1.5 ਕਿਲੋ ਇਹ ਤਾਂ ਮੈਨੂੰ ਅੱਧਾ ਪੌਣਾ ਕਿਲੋ ਲਿਖਾ ਰਿਹਾ ਜੀ ਹਾਂਜੀ ਆ ਕੀ ਜੋ ਤਵਦੀਸ਼ ਵਿੱਚ ਆਪਾਂ ਆਉਂਦੇ ਜਾਂਦੀ ਜਾ ਰਹੀ ਹੈ